ਜਾਂ ਮੇਰੀਆਂ ਭਾਵਨਾਵਾਂ ਮੇਰੇ ਤੇ ਹਾਵੀ ਹੋ ਗਈਆਂ ਕਿ ਮੇਰੇ ਪਿਤਾ ਜੀ ਦੀ ਜਦੋਂ ਮੌਤ ਹੋਈ ਤਾਂ ਰੋਣ ਦੀ ਬਜਾਏ ਜਾਂ ਦੁਖੀ ਹੋਣ ਦੀ ਬਜਾਏ ਜਦੋਂ ਮੈਨੂੰ ਥੋੜਾ ਜਿਹਾ ਮੌਕਾ ਮਿਲਿਆ, ਮੈਂ ਪਿਤਾ ਜੀ ਦੀਆਂ ਦੋਨੇ ਜੇਬਾਂ ਫਰੋਲ ਕੇ ਉਹ ਚੋਂ ਪੈਸੇ ਕੱਢ ਲਏ, ਡੈੱਡ ਬੋਡੀ ਚੋਂ। ਐਸ ਕਦਰ ਕਹਿੰਦਾ ਪੱਥਰ ਹੋ ਗਿਆ ਸੀ ਮੈਂ। ਇਸ ਤਰ੍ਹਾਂ ਦੀਆਂ ਧਾਰਨਾ ਦਿੱਤੀਆਂ ਜਦੋਂ ਸਾਡੇ ਵੀ ਅੱਖਾਂ 'ਚ ਪਾਣੀ ਆ ਗਿਆ, ਯਾਰ ਯਾਰ ਕਿੱਧਰ ਨੂੰ ਲੈ ਗਏ ਇਹ ਲੀਡਰ ਸਾਡੇ ਪੰਜਾਬ ਨੂੰ? ਆਪ ਮਹਿਫਲਾਂ ਲਾਉਂਦੇ, ਆਪ ਮਹਿਲ ਪਾਉਂਦੇ, ਆਪ ਪਹਾੜਾਂ ਜ਼ਮੀਨਾਂ ਖਰੀਦਦੇ ਆ, ਆਪ ਸੌਆਂ ਹਜ਼ਾਰਾਂ ਕਰੋੜਾਂ ਦੇ ਵਿੱਚ ਅਕਾਊਂਟਾਂ 'ਚ ਜਮ੍ਹਾਂ ਕਰਾਉਂਦੇ ਆ। ਆਪਦੇ ਬੱਚੇ ਬਹੁਤ ਵੱਡੇ ਵੱਡੇ ਸਕੂਲਾਂ 'ਚ ਗਨਮੈਨਾਂ ਨਾਲ ਪੜਨ ਜਾਂਦੇ ਆ ਤੇ ਪੰਜਾਬ ਬਰਬਾਦੀ ਦੇ ਕੰਢੇ ਛੱਡਤਾ।